मेरे पास कोई ऑप्शन नहीं है। मैं ये एक स्टोरीज डाल रही हूँ, प्लीज इसको ज़्यादा से ज़्यादा शेयर कीजिए।
वही है भाई, वही है दोस्तों, 19 मिनट 34 सेकंड वाला यहाँ स्पॉटेड है भाई।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਹੈ ਕਿ ਇੱਕ ਕੁੜੀ ਤੇ ਮੁੰਡੇ ਦੀ 19 ਮਿੰਟ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉਸ ਵੀਡੀਓ ਨੂੰ ਦੇਖਿਆ ਆ। ਕੁਝ ਲੋਕ ਤਾਂ ਡਿਮਾਂਡ ਵੀ ਕਰ ਰਹੇ ਨੇ, ਆਪਾਂ ਸੋਸ਼ਲ ਸਾਈਟ ਦੇ ਉੱਤੇ ਦੇਖਿਆ ਕਿ ਅਸੀਂ ਵੀ ਇਹ ਵੀਡੀਓ ਦੇਖਣੀ ਹੈ। ਉਹ ਵੀਡੀਓ ਕਿਵੇਂ ਬਣੀ, ਕੀਹਨੇ ਵਾਇਰਲ ਕੀਤੀ, ਉਹਦੇ ਪਿੱਛੇ ਦੀ ਅਸਲੀ ਜੋ ਸੱਚਾਈ ਹੈ, ਅੱਜ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ। ਮੇਘਾਲਿਆ ਦੀ ਰਹਿਣ ਵਾਲੀ ਇੱਕ ਜੰਨਤ ਨਾਮ ਦੀ ਕੁੜੀ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਸੀ, ਦਿਨੋਂ ਦਿਨ ਹੌਲੀ-ਹੌਲੀ ਉਹਦੇ ਫਾਲੋਅਰਸ ਵੱਧਦੇ ਜਾ ਰਹੇ ਸੀ, ਪਰ ਇਹ ਗੱਲ ਕਿਸੇ ਦੇ ਬਰਦਾਸ਼ਤ ਤੋਂ ਬਾਹਰ ਹੁੰਦੀ ਜਾ ਰਹੀ ਸੀ। ਫਿਰ ਕੁਝ ਦਿਨਾਂ ਬਾਅਦ ਇਸ ਕੁੜੀ ਦਾ ਇੱਕ ਵੀਡੀਓ ਵਾਇਰਲ ਹੋ ਜਾਂਦਾ ਹੈ। ਵੀਡੀਓ ਦੇ ਵਿੱਚ ਉਹ ਇੱਕ ਮੁੰਡੇ ਨਾਲ ਦਿਖਾਈ ਦਿੰਦੀ ਹੈ। ਜਿਵੇਂ ਹੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਪਿੰਡ ਦੇ ਲੋਕ ਇਸ ਕੁੜੀ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੰਦੇ ਨੇ ਕਿ ਤੈਨੂੰ ਇਹ ਕੰਮ ਕਰਦੇ ਸ਼ਰਮ ਨਹੀਂ ਆਈ? ਤਾਂ ਫਿਰ ਇਹ ਕੁੜੀ ਅੱਗਿਓਂ ਜਵਾਬ ਦਿੰਦੀ ਹੈ ਕਿ ਇਹ ਵੀਡੀਓ ਮੇਰੀ ਨਹੀਂ ਹੈ। ਜੰਨਤ ਦੇ ਫਾਲੋਅਰਸ ਵੱਧ ਰਹੇ ਸੀ, ਪਰ ਉਸ ਮੁੰਡੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਕੰਪਲੇਂਟ ਹੁੰਦੀ ਹੈ, ਫਿਰ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਫਿਰ ਪਤਾ ਲੱਗਦਾ ਆ ਕਿ ਇਹਨਾਂ ਦੇ ਪਿੰਡ ਦਾ ਹੀ ਇੱਕ ਮੁੰਡਾ ਜੋ ਜੰਨਤ ਤੋਂ ਕਾਫੀ ਨਾਰਾਜ਼ ਸੀ, ਉਹ ਨਹੀਂ ਚਾਹੁੰਦਾ ਸੀ ਕਿ ਜੰਨਤ ਦੇ ਫਾਲੋਅਰਸ ਵਧਣ, ਉਹ ਆਪਣਾ ਵਧੀਆ ਕੰਮਕਾਰ ਕਰੇ, ਵਧੀਆ ਸਫਲਤਾ ਹਾਸਲ ਕਰੇ। ਗੁੱਸੇ ਦੇ ਵਿੱਚ ਆ ਕੇ ਉਹ ਮੁੰਡਾ ਕੀ ਕਰਦਾ ਆ ਕਿ ਕਿਸੇ ਹੋਰ ਦੀ ਵੀਡੀਓ ਦੇ ਵਿੱਚ ਉਹ ਕੁੜੀ ਦੇ ਫੇਸ ਤੇ ਜੰਨਤ ਦਾ ਫੇਸ ਸਵੈਪ ਕਰਕੇ ਲਾ ਦਿੰਦਾ ਹੈ ਤੇ ਇੱਕ ਫੇਕ ਵੀਡੀਓ ਤਿਆਰ ਕਰ ਲੈਂਦਾ ਹੈ। ਫਿਰ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੰਦਾ ਹੈ। ਪੁਲਿਸ ਨੂੰ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਪਤਾ ਲੱਗ ਜਾਂਦਾ ਹੈ ਤੇ ਉਹ ਕੁੜੀ ਰੋਂਦੇ ਹੋਏ ਸੋਸ਼ਲ ਮੀਡੀਆ ਤੇ ਆਉਂਦੀ ਹੈ ਤੇ ਦੱਸਦੀ ਹੈ ਕਿ ਇਹ ਵੀਡੀਓ ਉਹਦੀ ਨਹੀਂ ਹੈ, ਬਲਕਿ ਉਸ ਮੁੰਡੇ ਨੇ ਜਾਣ ਬੁੱਝ ਕੇ ਉਹਨੂੰ ਫਸਾਇਆ ਆ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਬਾਅਦ ਇਹ ਕੇਸ ਬੰਦ ਹੋ ਜਾਂਦਾ ਹੈ ਤੇ ਹੌਲੀ-ਹੌਲੀ ਸਾਰੇ ਇਸ ਵੀਡੀਓ ਬਾਰੇ ਭੁੱਲ ਜਾਂਦੇ ਨੇ। ਪਰ ਹੁਣ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ, ਜਿਹਨੂੰ ਕਿ 19 ਮਿੰਟ 34 ਸਕਿੰਟ ਦੇ ਨਾਮ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਜਾਂਦਾ ਹੈ। ਇਸ 19 ਮਿੰਟ ਦੀ ਵੀਡੀਓ ਦੇ ਵਿੱਚ ਕੁੜੀ ਤੇ ਮੁੰਡਾ ਆਪੱਤੀਜਨਕ ਹਾਲਤ ਦੇ ਵਿੱਚ ਦਿਖਾਈ ਦਿੰਦੇ ਨੇ ਤੇ ਜਿਵੇਂ ਹੀ ਇਹ ਵੀਡੀਓ ਵਾਇਰਲ ਹੋਈ, ਇਸ ਵੀਡੀਓ ਦੇ ਵਿੱਚ ਚਿਹਰਾ ਦਿਖਾਈ ਦਿੱਤਾ ਫੇਰ ਉਸ ਜੰਨਤ ਨਾਮ ਦੀ ਕੁੜੀ ਦਾ। ਹੁਣ ਜਿਸ ਵੀਡੀਓ ਦੇ ਵਿੱਚ ਇਹ ਕੁੜੀ ਦੱਸ ਰਹੀ ਸੀ ਕਿ ਉਹਦੇ ਨਾਲ ਗਲਤ ਹੋਇਆ ਆ, ਜਦ ਕਿ ਇਹ ਵੀਡੀਓ ਕਈ ਸਾਲ ਪਹਿਲਾਂ ਦੀ ਸੀ। ਇਸ ਵੀਡੀਓ ਨੂੰ ਇਸ 19 ਮਿੰਟ ਦੀ ਵੀਡੀਓ ਦੇ ਨਾਲ ਜੋੜ ਕੇ ਫੇਰ ਇਹ ਕਿਹਾ ਜਾ ਰਿਹਾ ਹੈ ਕਿ ਅਸਲ ਦੇ ਵਿੱਚ ਇਹ ਵੀਡੀਓ ਜੰਨਤ ਦੀ ਹੈ। ਅਸਲ ਦੇ ਵਿੱਚ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਸੀ ਜਿਹਦੇ ਤਹਿਤ ਜੰਨਤ ਦਾ ਨਾਮ ਬਰਬਾਦ ਕੀਤਾ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਹ 19 ਮਿੰਟ ਦੀ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਦੇ ਵਿੱਚ ਦਿਖਣ ਵਾਲੇ ਮੁੰਡਾ ਤੇ ਕੁੜੀ ਅਸਲ ਦੇ ਵਿੱਚ ਕੌਣ ਸੀ ਤੇ ਕਿਵੇਂ ਇਸ ਕੁੜੀ ਜੰਨਤ ਦਾ ਨਾਮ ਉਸ ਵੀਡੀਓ ਦੇ ਨਾਲ ਜੋੜਿਆ ਜਾਂਦਾ ਹੈ। ਵੈਸਟ ਬੰਗਾਲ, 20 ਨਵੰਬਰ 2025 ਨੂੰ 19 ਮਿੰਟ 34 ਸੈਕਿੰਡ ਦੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ।
ਵੀਡੀਓ ਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਦਿਖਾਈ ਦਿੰਦੇ ਨੇ। ਅਸਲ ਦੇ ਵਿੱਚ ਇਹ ਮੁੰਡਾ ਤੇ ਕੁੜੀ ਬੰਗਾਲ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੁੰਦੇ ਨੇ ਆਪਣੇ ਇੱਕ YouTube channel ਕਰਕੇ। ਦਰਅਸਲ ਜਿਵੇਂ ਇਹ ਵੀਡੀਓ ਵਾਇਰਲ ਹੁੰਦੀ ਹੈ, ਇੰਡੀਆ ਦੇ ਵਿੱਚ ਇਸ ਮੁੰਡੇ ਤੇ ਕੁੜੀ ਦੇ ਨਾਮ ਤੇ ਟੌਪ ਸਰਚ ਸ਼ੁਰੂ ਹੋ ਜਾਂਦੀ ਹੈ। ਲੋਕ ਮੁੰਡੇ ਤੇ ਕੁੜੀ ਦੇ ਨਾਮ ਤੋਂ ਇਸ ਵੀਡੀਓ ਦੀ ਸਰਚ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਇੱਕ ਦਿਨ ਦੇ ਵਿੱਚ ਹੀ ਇਹ ਵੀਡੀਓ ਸਭ ਤੋਂ ਜ਼ਿਆਦਾ ਸਰਚ ਕਰਨ ਵਾਲੀ ਵੀਡੀਓ ਬਣ ਜਾਂਦੀ ਹੈ, ਜਿਹਦੇ ਵਿੱਚ ਲੋਕ ਸੋਫੀ ਦਾ ਨਾਮ ਪਾਉਂਦੇ ਨੇ, ਇਸ ਕੁੜੀ ਦਾ ਨਾਮ ਪਾਉਂਦੇ ਨੇ ਤੇ ਇਹਨਾਂ ਦੇ ਚੈਨਲ ਦਾ ਨਾਮ ਵੀ ਪਾਇਆ ਜਾਂਦਾ ਤੇ ਇਸ ਵੀਡੀਓ ਨੂੰ ਸਰਚ ਕਰਿਆ ਜਾਂਦਾ ਹੈ। ਇਸ ਵੀਡੀਓ ਨੂੰ ਦੇਖਣ ਦੇ ਲਈ ਲੋਕ ਇੰਨੇ ਜ਼ਿਆਦਾ ਪਾਗਲ ਹੋ ਚੁੱਕੇ ਸੀ ਕਿ ਲੋਕ ਪੈਸੇ ਪੇ ਕਰਨ ਦੇ ਲਈ ਵੀ ਤਿਆਰ ਸੀ। ਕੋਈ 500 ਪੇ ਕਰ ਰਿਹਾ ਸੀ, ਕੋਈ 1000 ਪੇ ਕਰ ਰਿਹਾ ਸੀ, ਇੱਥੋਂ ਤੱਕ ਕਿ ਲੋਕ 2000 ਤੱਕ ਪੇ ਕਰਨ ਦੇ ਲਈ ਤਿਆਰ ਸੀ। ਇਹ ਵੀਡੀਓ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਹਰ ਜਗ੍ਹਾ ਟ੍ਰੈਂਡ ਕਰ ਰਹੀ ਸੀ। ਬਹੁਤ ਸਾਰੇ ਲੋਕਾਂ ਨੇ ਇਹ ਵੀਡੀਓ ਦੇਖੀ ਵੀ ਹੋਣੀ ਹੈ। ਇਸ ਤੋਂ ਬਾਅਦ ਹੌਲੀ-ਹੌਲੀ ਲੋਕ ਇਸ ਵੀਡੀਓ ਦਾ second part, third part, fourth part ਦੀ ਵੀ ਡਿਮਾਂਡ ਕਰਨ ਲੱਗੇ। ਹੁਣ ਗੱਲ ਇੱਥੇ ਇਹ ਸੀ ਕਿ ਵੀਡੀਓਜ਼ ਤਾਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀਆਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਇਸ ਵੀਡੀਓ ਨੂੰ ਦੇਖਣ ਦੇ ਲਈ ਲੋਕ ਇੰਨੇ ਜ਼ਿਆਦਾ ਪਾਗਲ ਕਿਉਂ ਸੀ? ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਮੁੰਡੇ ਤੇ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ, ਇਹਨਾਂ ਦੇ ਲਿੰਕ ਸੀ ਬੰਗਾਲ ਦੇ ਇੱਕ ਬਹੁਤ ਵੱਡੇ ਚੈਨਲ ਦੇ ਨਾਲ। ਬੰਗਾਲ ਦਾ ਇੱਕ ਬਹੁਤ ਵੱਡਾ ਕਮੇਡੀ ਚੈਨਲ ਜਿਹਦਾ ਨਾਮ ਸੀ ਪੱਲੀਗ੍ਰਾਮ। ਇਹ ਕਮੇਡੀ ਚੈਨਲ ਜਿਹਦੇ ਉੱਤੇ 1 ਕਰੋੜ ਤੋਂ ਵੀ ਜ਼ਿਆਦਾ ਸਬਸਕ੍ਰਾਈਬਰ ਸੀ। ਇਹਨਾਂ ਦੀਆਂ ਵੀਡੀਓਜ਼ ਨੂੰ 24 ਕਰੋੜ ਤੋਂ ਵੀ ਜ਼ਿਆਦਾ ਲੋਕਾਂ ਵੱਲੋਂ ਦੇਖਿਆ ਜਾਂਦਾ ਸੀ। ਇੰਨਾ ਜ਼ਿਆਦਾ ਫੇਮਸ ਚੈਨਲ ਹੋਣ ਦੇ ਕਾਰਨ ਲੋਕ ਬਹੁਤ ਛੇਤੀ ਹੀ ਇਸ ਮੁੰਡੇ ਤੇ ਕੁੜੀ ਨੂੰ ਪਹਿਚਾਣ ਚੁੱਕੇ ਸੀ। ਇੱਥੇ ਇਸ ਵੀਡੀਓ ਦੇ ਵਿੱਚ ਮੈਂ ਉਸ ਮੁੰਡੇ ਤੇ ਕੁੜੀ ਦਾ ਨਾਮ ਨਹੀਂ ਦੱਸੂੰਗਾ, ਪਰ ਉਸ ਪੱਲੀਗ੍ਰਾਮ ਚੈਨਲ ਦੇ ਉੱਤੇ ਹੋਰ ਜਿੰਨੀਆਂ ਵੀ ਵੀਡੀਓਜ਼ ਆਉਂਦੀਆਂ ਸੀ, ਉਹਦੇ ਵਿੱਚ ਹੋਰ ਮੁੰਡੇ ਤੇ ਹੋਰ ਬਹੁਤ ਸਾਰੀਆਂ ਕੁੜੀਆਂ ਸੀ, ਪਰ ਉਹਨਾਂ ਦੇ ਵਿੱਚੋਂ ਇਹ ਮੁੰਡਾ ਤੇ ਇਹ ਕੁੜੀ ਕਾਫੀ ਜ਼ਿਆਦਾ ਫੇਮਸ ਹੋ ਰਹੇ ਸੀ। ਹਿੰਦੀ ਦੇ ਵਿੱਚ ਤਾਂ ਨਹੀਂ, ਪਰ ਬੰਗਾਲੀ ਭਾਸ਼ਾ ਦੇ ਵਿੱਚ ਇਹ ਲੋਕ ਟੌਪ ਤੇ ਜਾ ਰਹੇ ਸੀ। ਦਿਨੋਂ ਦਿਨ ਇਹਨਾਂ ਦੀ ਪਪੂਲੈਰਿਟੀ ਵੱਧਦੀ ਜਾ ਰਹੀ ਸੀ। ਪੈਸਾ ਆ ਰਿਹਾ ਸੀ ਤੇ ਦੂਜੇ ਪਾਸੇ ਕਰੋੜਾਂ ਦੇ ਵਿੱਚ ਵਿਊਜ਼ ਆ ਰਹੇ ਸੀ। ਫੇਮਸ ਹੋਣ ਕਰਕੇ ਮੀਡੀਆ ਜਲਦੀ ਹੀ ਇਹਨਾਂ ਦੋਨਾਂ ਦੇ ਕੋਲ ਪਹੁੰਚ ਜਾਂਦਾ ਤੇ ਫਿਰ ਮੁੰਡੇ ਤੇ ਕੁੜੀ ਦੀ ਇੰਟਰਵਿਊ ਵੀ ਹੁੰਦੀ ਹੈ। ਇੰਟਰਵਿਊ ਦੌਰਾਨ ਇਹ ਮੁੰਡਾ ਦੱਸਦਾ ਆ ਕਿ ਇਹ ਵੀਡੀਓ ਅੱਜ ਦੀ ਨਹੀਂ ਬਲਕਿ ਕਈ ਸਾਲ ਪਹਿਲਾਂ ਦੀ ਹੈ। ਇਹ ਵੀਡੀਓ ਅਸੀਂ ਸਾਡੇ ਦੋਨਾਂ ਦੀ ਪਰਮਿਸ਼ਨ ਦੇ ਨਾਲ ਹੀ ਰਿਕਾਰਡ ਕੀਤੀ ਸੀ। ਵੀਡੀਓ ਦੇ ਵਿੱਚ ਵੀ ਦੇਖਿਆ ਜਾ ਸਕਦਾ ਆ ਕਿ ਕਿਵੇਂ ਜੋ ਕੁੜੀ ਹੁੰਦੀ ਹੈ ਉਹ ਕੈਮਰਾ ਔਨ ਕਰਦੀ ਹੈ ਤੇ ਵੀਡੀਓ ਰਿਕਾਰਡਿੰਗ the button on ਕਰਦੀ ਹੈ ਤੇ ਉਹ ਕੈਮਰੇ ਦੇ ਵੱਲ ਵਾਰ-ਵਾਰ ਦੇਖ ਵੀ ਰਹੀ ਹੁੰਦੀ ਹੈ। ਇਸ ਤੋਂ ਕਲੀਅਰ ਹੋ ਜਾਂਦਾ ਆ ਕਿ ਦੋਨਾਂ ਨੇ ਆਪਣੀ ਮਰਜ਼ੀ ਦੇ ਨਾਲ ਹੀ ਇਹ ਵੀਡੀਓ ਰਿਕਾਰਡ ਕੀਤੀ ਸੀ। ਤੇ ਇੱਥੇ ਮੁੰਡਾ ਇਹ ਵੀ ਦੱਸਦਾ ਆ ਕਿ ਇਹ ਵੀਡੀਓ ਉਹਦੇ ਫੋਨ 'ਚ ਨਹੀਂ ਬਲਕਿ ਕੁੜੀ ਦੇ ਫੋਨ ਦੇ ਵਿੱਚ ਹੀ ਰਿਕਾਰਡ ਕੀਤੀ ਗਈ ਸੀ ਤੇ ਕੁੜੀ ਦੇ ਵੱਲੋਂ ਹੀ ਰਿਕਾਰਡ ਕੀਤੀ ਗਈ ਸੀ। ਮੁੰਡੇ ਦਾ ਇਹ ਵੀ ਕਹਿਣਾ ਸੀ ਕਿ ਇਹ ਵੀਡੀਓ ਕਦੇ ਵੀ ਉਹਦੇ ਫੋਨ 'ਚ ਨਹੀਂ ਆਈ। ਹੁਣ ਸਵਾਲ ਇੱਥੇ ਇਹ ਸੀ ਕਿ ਕੁੜੀ ਦੇ ਫੋਨ ਦੇ ਵਿੱਚੋਂ ਇਹ ਵੀਡੀਓ ਲੀਕ ਕਿਵੇਂ ਹੋਈ ਤੇ ਫਿਰ ਵਾਇਰਲ ਕਿਵੇਂ ਹੋਈ, ਕਿਉਂਕਿ ਕੋਈ ਵੀ ਕੁੜੀ ਕਦੇ ਵੀ ਇਦਾਂ ਨਹੀਂ ਚਾਹੂਗੀ ਕਿ ਉਹਦੀ ਪ੍ਰਾਈਵੇਟ ਵੀਡੀਓ ਇਦਾਂ ਲੀਕ ਹੋ ਜਾਵੇ ਜਾਂ ਫਿਰ ਵਾਇਰਲ ਹੋ ਜਾਵੇ। ਤਾਂ ਇੱਥੇ ਫਿਰ ਇਹਨਾਂ ਦੇ ਇੱਕ ਹੋਰ ਦੋਸਤ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ ਜਿਹਦਾ ਨਾਮ ਹੁੰਦਾ ਆ ਰੂਬਲ।
ਇਹ ਜੋ ਰੂਬਲ ਹੁੰਦਾ ਆ, ਇਹ ਵੀ ਪੱਲੀਗ੍ਰਾਮ ਚੈਨਲ ਦੇ ਵਿੱਚ ਹੀ ਇਹਨਾਂ ਦੇ ਨਾਲ ਹੀ ਕੰਮ ਕਰਦਾ ਸੀ। ਹੁਣ ਇੱਥੇ ਇਹ ਜਿਹੜਾ ਮੁੰਡਾ ਰੂਬਲ ਸੀ, ਇਹਦਾ ਕੰਮ ਇਹ ਸੀ ਕਿ ਇਹ ਸਾਰਿਆਂ ਦੇ ਲਈ ਵੀਡੀਓ ਸ਼ੂਟ ਕਰਦਾ ਸੀ, ਜਿਸ ਕਾਰਨ ਇਸ ਮੁੰਡੇ ਦਾ ਫੋਨ ਜਾਂ ਫਿਰ ਕੁੜੀ ਦਾ ਫੋਨ ਰੂਬਲ ਦੇ ਕੋਲ ਰਹਿੰਦਾ ਸੀ। ਉਹਨੂੰ ਦੋਨਾਂ ਫੋਨਾਂ ਦੇ ਪਾਸਵਰਡ ਵੀ ਪਤਾ ਸੀ। ਇਹ ਜੋ ਵੀ ਕਾਮੇਡੀ ਵੀਡੀਓਜ਼ ਬਣਾਉਂਦੇ ਸੀ, ਉਹਦਾ ਸਾਰਾ ਕੰਮ ਰੂਬਲ ਕਰਦਾ ਸੀ। ਰੂਬਲ ਸਾਰਿਆਂ ਦੀ ਹੈਲਪ ਕਰਦਾ ਸੀ ਰਿਕਾਰਡਿੰਗ ਕਰਨ ਦੇ ਲਈ। ਐਦਾਂ ਹੀ ਸਮਾਂ ਚੱਲ ਰਿਹਾ ਹੁੰਦਾ, ਇਹ ਆਪਣਾ ਕੰਮਕਾਰ ਕਰਦੇ ਹੁੰਦੇ ਨੇ। ਫਿਰ ਇੱਕ ਦਿਨ ਕੀ ਹੁੰਦਾ ਆ ਕਿ ਰੂਬਲ ਫੋਨ ਨੂੰ ਅਨਲੌਕ ਕਰਦਾ ਆ ਤਾਂ ਉਹਨੂੰ ਫਿਰ 19 ਮਿੰਟ 34 ਸੈਕਿੰਡ ਦੀ ਇਹ ਵੀਡੀਓ ਦਿਖਾਈ ਦਿੰਦੀ ਹੈ। ਇੱਥੇ ਫਿਰ ਰੂਬਲ ਦੇ ਦਿਮਾਗ ਦੇ ਵਿੱਚ ਸ਼ੈਤਾਨੀ ਆਉਂਦੀ ਹੈ। ਉਹ ਸੋਚਦਾ ਆ ਕਿ ਜੇਕਰ ਇਹ ਵੀਡੀਓ ਮੈਂ ਆਪਣੇ ਫੋਨ ਦੇ ਵਿੱਚ ਸ਼ੇਅਰ ਕਰ ਲਵਾਂ ਤਾਂ ਫਿਰ ਕਿਤੇ ਨਾ ਕਿਤੇ ਜਾਂ ਅੱਗੇ ਜਾ ਕੇ ਇਹ ਵੀਡੀਓ ਮੇਰੇ ਕੰਮ ਜ਼ਰੂਰ ਆਊਗੀ। ਤੇ ਫਿਰ ਉਹ ਕੁੜੀ ਦੇ ਫੋਨ ਦੇ ਵਿੱਚ ਉਹ ਵੀਡੀਓ ਆਪਣੇ ਫੋਨ ਦੇ ਵਿੱਚ ਟਰਾਂਸਫਰ ਕਰ ਲੈਂਦਾ ਤੇ ਫਿਰ ਇੱਕ ਸਾਲ ਨਿਕਲ ਜਾਂਦਾ ਆ ਤੇ ਇੱਕ ਸਾਲ ਬਾਅਦ ਇਹ ਮੁੰਡਾ ਤੇ ਕੁੜੀ ਬਹੁਤ ਜ਼ਿਆਦਾ ਫੇਮਸ ਹੋ ਜਾਂਦੇ ਨੇ ਤੇ ਫਿਰ ਉਹ ਟਾਈਮ ਆ ਜਾਂਦਾ ਆ ਜੋ ਰੂਬਲ ਨੇ ਸੋਚਿਆ ਹੁੰਦਾ ਹੈ। ਪੱਲੀਗ੍ਰਾਮ ਚੈਨਲ ਹੁਣ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਪਪੂਲਰ ਹੋ ਚੁੱਕਿਆ ਹੁੰਦਾ ਹੈ। ਉਹਦੇ ਵਿੱਚ ਇਹ ਮੁੰਡਾ ਤੇ ਜੋ ਕੁੜੀ ਹੁੰਦੇ ਨੇ, ਇਹ ਵੀ ਕਾਫੀ ਜ਼ਿਆਦਾ ਫੇਮਸ ਹੋ ਚੁੱਕੇ ਹੁੰਦੇ ਨੇ। ਚੈਨਲ ਦੇ ਕਰੋੜਾਂ ਦੇ ਵਿੱਚ ਵਿਊ ਆ ਰਹੇ ਹੁੰਦੇ ਨੇ ਤੇ ਇਸ ਕੁੜੀ ਤੇ ਮੁੰਡੇ ਨੂੰ ਲੋਕਾਂ ਦਾ ਕਾਫੀ ਜ਼ਿਆਦਾ ਪਿਆਰ ਮਿਲ ਰਿਹਾ ਹੁੰਦਾ ਹੈ। ਇੱਥੇ ਹੁਣ ਰੂਬਲ ਦੇ ਮਨ ਦੇ ਵਿੱਚ ਖੋਟ ਆ ਜਾਂਦੀ ਹੈ ਕਿ ਚੈਨਲ ਵੀ ਕਾਫੀ ਫੇਮਸ ਹੈ, ਇਹ ਦੋਨੇ ਜਣੇ ਵੀ ਕਾਫੀ ਫੇਮਸ ਹੋ ਚੁੱਕੇ ਨੇ, ਕਾਫੀ ਪੈਸਾ ਵੀ ਕਮਾ ਰਹੇ ਨੇ, ਪਰ ਮੇਰਾ ਕੀ ਬਣੂ? ਬਸ ਇਸੇ ਰੰਜਿਸ਼ ਨੂੰ ਲੈ ਕੇ ਰੂਬਲ ਦੇ ਵੱਲੋਂ ਇਸ 19 ਮਿੰਟ 34 ਸੈਕਿੰਡ ਦੀ ਵੀਡੀਓ ਨੂੰ ਵਾਇਰਲ ਕਰ ਦਿੱਤਾ ਜਾਂਦਾ ਹੈ। ਤੇ ਇਹ ਮਾਮਲਾ ਬਸ ਇੱਥੇ ਤੱਕ ਹੀ ਸੀਮਤ ਨਹੀਂ ਸੀ। ਇਸ ਵੀਡੀਓ ਦੁਆਰਾ ਲਗਭਗ 15 ਕਰੋੜ ਰੁਪਏ ਦਾ ਰੈਵਨਿਊ ਜਨਰੇਟ ਕੀਤਾ ਗਿਆ। ਇਹਦਾ ਮਤਲਬ ਇਹ ਹੈ ਕਿ ਜਿਸ ਇਨਸਾਨ ਨੇ ਇਹ ਵੀਡੀਓ ਅਪਲੋਡ ਕੀਤੀ ਸੀ, ਉਹਨੂੰ 15 ਕਰੋੜ ਰੁਪਏ ਦੀ ਆਮਦਨ ਹੁਣ ਤੱਕ ਹੋ ਚੁੱਕੀ ਹੈ। ਦਰਅਸਲ ਜਿਵੇਂ ਹੀ 20 ਨਵੰਬਰ ਨੂੰ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕ ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਵੇਚਣਾ ਸ਼ੁਰੂ ਕਰ ਦਿੰਦੇ ਨੇ। ਕੋਈ WhatsApp ਤੇ ਵੇਚਦਾ ਆ, ਕੋਈ Telegram ਤੇ ਵੇਚਦਾ ਤੇ ਕੋਈ Instagram ਤੇ। ਇਸ ਦੇ ਨਾਲ ਹੀ ਕੁਝ ਵੈਬਸਾਈਟਸ ਤੇ ਵੀ ਇਹ ਵੀਡੀਓ ਪਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਇਸ ਵੀਡੀਓ ਦੇ ਜ਼ਰੀਏ ਸਿਰਫ ਇੱਕ ਇਹ ਕੁੜੀ ਨਹੀਂ ਬਲਕਿ ਹੋਰ ਬਹੁਤ ਸਾਰੀਆਂ ਕੁੜੀਆਂ ਨੂੰ ਬਦਨਾਮ ਕੀਤਾ ਜਾਂਦਾ ਹੈ, ਜਿਹਦੇ ਵਿੱਚ ਨਾਮ ਆਉਂਦਾ ਹੈ ਇਸ ਜੰਨਤ ਨਾਮ ਦੀ ਸੋਸ਼ਲ ਮੀਡੀਆ ਇਨਫਲੂਐਂਸਰ ਦਾ, ਜਿਹਦੇ ਲਗਭਗ 4 ਲੱਖ ਫਾਲੋਅਰ ਸੀ। ਉਹਦਾ ਚਿਹਰਾ ਇਸ ਵੀਡੀਓ ਦੇ ਵਿੱਚ ਸਵੈਪ ਕੀਤਾ ਜਾਂਦਾ ਹੈ ਤੇ ਫਿਰ ਉਹਦੇ ਨਾਮ ਤੇ ਇਸ ਵੀਡੀਓ ਨੂੰ ਵੇਚਿਆ ਜਾਂਦਾ ਹੈ। ਇਹ ਮਾਮਲਾ ਇੱਥੇ ਹੀ ਨਹੀਂ ਰੁਕਦਾ। ਇਸ ਤੋਂ ਬਾਅਦ ਬੰਗਾਲ ਦੀਆਂ ਹੋਰ ਐਕਟਰੈਸ, ਬਿਹਾਰ ਦੀ ਐਕਟਰੈਸ ਦੇ ਚਿਹਰੇ ਸਵੈਪ ਕਰਕੇ ਵੀਡੀਓ ਬਣਾਈ ਜਾਂਦੀ ਹੈ ਤੇ ਫਿਰ ਵੀਡੀਓ ਨੂੰ ਅੱਗੇ ਵੇਚਿਆ ਜਾਂਦਾ ਹੈ ਤੇ ਇਸ ਦੀ ਟੋਟਲ ਇਨਕਮ 15 ਕਰੋੜ ਰੁਪਏ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਜਿਹੜੇ ਇਸ ਮੁੰਡੇ ਤੇ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ, ਉਹ ਸਾਈਬਰ ਕ੍ਰਾਈਮ ਪਹੁੰਚ ਜਾਂਦੇ ਨੇ, ਉੱਥੇ ਆਪਣੀ ਉਹ ਕੰਪਲੇਂਟ ਦਰਜ ਕਰਾਉਂਦੇ ਨੇ ਤੇ ਫਿਰ ਇਸ ਤੋਂ ਬਾਅਦ ਜੋ ਮੁੰਡਾ ਇਹ ਰੂਬਲ ਹੁੰਦਾ ਆ, ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਜਿਹੜੇ ਵੀ ਮੁੰਡੇ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ ਸੀ, ਇਹਦਾ ਅੰਜਾਮ ਕੀ ਹੋਇਆ, ਕਿੰਨੇ ਲੋਕਾਂ ਦੀ ਬਦਨਾਮੀ ਹੋ ਗਈ, ਤੁਹਾਡੇ ਹਿਸਾਬ ਨਾਲ ਉਹਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।